ਸ਼ੌਕ ਤੇ ਜ਼ਮੀਨ ਦੋਵੇਂ ਇੱਕੋ ਸਿੱਕੇ ਦੇ ਦੋ ਪਾਸੇ ਨੇ। ਜੇ ਔਖੇ ਸੌਖੇ ਹੋ ਕੇ ਜ਼ਮੀਨ ਦਾ ਇੱਕ ਓਰਾ ਵੀ ਬੈ ਲੈ ਲਿਆ ਤਾਂ ਹੌਲੀ ਹੌਲੀ ਬਣਦੇ ਬਣਦੇ ਮੁਰੱਬੇ ਬਣ ਜਾਂਦੇ ਨੇ, ਤੇ ਜੇ ਇੱਕ ਓਰਾ ਵੀ ਵਿਕ ਗਿਆ ਤੇ ਹੌਲੀ ਹੌਲੀ ਭੁਰਦੀ ਭੁਰਦੀ ਸਾਰੀ ਵਿਕ ਜਾਂਦੀ ਆ ਜ਼ਮੀਨ। ਤੇ ਸ਼ੌਂਕ ਜੇ ਇੱਕ ਮਾਰ ਲਿਆ ਤਾਂ ਸਾਰੇ ਮਰ ਜਾਂਦੇ ਨੇ। ਜੇ ਔਖਿਆਂ ਸੌਖਿਆਂ ਹੋ ਕੇ ਇੱਕ ਸ਼ੌਂਕ ਪੂਰ ਲਿਆ ਤਾਂ ਹੌਲੀ ਹੌਲੀ ਬੰਦੇ ਦੇ ਸਾਰੇ ਸ਼ੌਂਕ ਪੂਰੇ ਜਾਂਦੇ ਨੇ। ਆਪਾਂ ਨੇ ਦੁਨੀਆ ਘੁੰਮਣ ਦਾ ਇੱਕ ਮਨ ਦੇ ਵਿੱਚ, ਦਿਲ ਦੇ ਅਜਾਇਬ ਘਰ ਦੇ ਵਿੱਚ ਇੱਕ ਸ਼ੌਂਕ ਪਾਲਿਆ ਸੀ ਤੇ ਉਹਦੀ ਔਖਿਆਂ ਸੌਖਿਆਂ ਹੋ ਕੇ ਸ਼ੁਰੂਆਤ ਕੀਤੀ ਆ। ਆਹ ਸਾਇਕਲ ਲੈ ਕੇ ਆਂਦਾ ਤੇ ਮੈਨੂੰ ਲੱਗਾ ਕਿ ਤੁਹਾਡੇ ਨਾਲ ਖੁਸ਼ੀ ਸਾਂਝੀ ਕਰਨੀ ਚਾਹੀਦੀ ਆ। ਖੁਸ਼ੀਆਂ ਆਂਹਦੇ ਨੇ ਵੰਡਣ ਦੇ ਨਾਲ ਵੱਧਦੀਆਂ ਹੁੰਦੀਆਂ ਤੇ ਦੁੱਖ ਵੰਡਣ ਦੇ ਨਾਲ ਘਟਦਾ ਹੁੰਦਾ। ਇਹ ਸਾਇਕਲ ਬਰਗਾਮੌਂਟ ਕੰਪਨੀ ਦਾ, ਮੇਡ ਇਨ ਜਰਮਨ ਆ। ਇਹ ਜਦੋਂ ਆਪਾਂ ਨੇ ਸੈਕਿੰਡ ਹੈਂਡ ਲਿਆ, ਜਦੋਂ ਵੀ ਨਵਾਂ ਕਢਾਇਆ ਸੀ ਜਿਸ ਬੰਦੇ ਤੋਂ ਆਪਾਂ ਲਿਆ, ਤਾਂ ਇਹਦੀ ਨਵੇਂ ਦੀ ਕੀਮਤ ਤਕਰੀਬਨ 92 ਕੁ ਹਜ਼ਾਰ ਰੁਪਈਆ। ਤੇ ਇਹ ਮੇਡ ਇਨ ਜਰਮਨ ਦਾ ਬਣਿਆ ਹੋਇਆ। ਤੇ ਇਹਦੇ ਜਿਹੜੇ ਟਾਇਰ ਆ ਤੁਸੀਂ ਦੇਖ ਸਕਦੇ ਹੋ, ਬਹੁਤ ਪਤਲੇ ਜਿਹੇ ਆ, ਬਹੁਤੇ ਮੋਟੇ ਨਹੀਂ ਗੇ। ਤੇ ਇਹ ਹਾਈਬ੍ਰਿਡ ਟਾਇਰ ਵੱਜਦੇ ਆ ਇਹਦੇ ਜਾਂ ਹਾਈ। ਤੇ ਦੋਗਲਾ ਸਾਇਕਲ ਆ ਇਹ। ਇੱਕ ਤਾਂ ਆਪਾਂ ਆਮ ਵੱਡੇ ਜਿਹੜੇ ਟੂਰਿਸਟ ਬੰਦੇ ਹੁੰਦੇ ਆ, ਦੁਨੀਆ ਘੁੰਮਦੇ ਆ, ਹੈ ਨਾ, ਉਹਨਾਂ ਦੇ ਕੋਲ ਸਾਇਕਲ ਹੁੰਦੇ ਆ ਜਿਹੜੇ, ਉਹ ਹੁੰਦੇ ਆ ਟੂਰਿਸਟ ਬਾਈਕ ਹੁੰਦੇ। ਇਹ ਦੋਗਲਾ, ਇਹ ਦੋਵੇਂ ਕੰਮ ਕਰਦਾ। ਤੇ ਇੱਕ ਇਹਦੀ ਜਿਹੜੀ ਖਾਸੀਅਤ ਆ, ਉਹ ਇਹ ਆ ਵੀ ਨਾ ਤਾਂ ਇਹ ਸਟੀਲ ਦਾ ਬਣਿਆ ਹੋਇਆ ਤੇ ਨਾ ਇਹ ਐਲੂਮੀਨੀਅਮ ਦਾ ਬਣਿਆ ਹੋਇਆ ਤੇ ਨਾ ਲੋਹੇ ਦਾ ਬਣਿਆ ਹੋਇਆ, ਇਹ ਕਾਰਬਨ ਫਾਈਬਰ ਦਾ ਬਣਿਆ ਹੋਇਆ ਸਾਇਕਲ ਆ। ਤੇ ਇਹਦਾ ਜਿਹੜਾ ਵੇਟ ਆ ਤੁਸੀਂ ਦੇਖੋਗੇ ਵੀ ਬਹੁਤ ਘੱਟ ਆ, ਐਵੇਂ ਆਸਾਨੀ ਦੇ ਨਾਲ ਚੱਕਿਆ ਜਾਂਦਾ। ਤੇ ਇੱਕ ਇਹਨੂੰ ਤੁਸੀਂ ਚਾਹੇ ਅਗਲੇ ਚੱਕੇ ਤੋਂ ਜਿਵੇਂ ਮਰਜ਼ੀ ਖੋਲ੍ਹ ਲਓ, ਸੌਖਾ ਹੀ ਖੁੱਲ੍ਹ ਜਾਂਦਾ ਏ। ਇਹਨੇ ਐਵੇਂ ਖੁੱਲ੍ਹ ਕੇ ਇਕੱਠਾ ਹੋ ਜਾਣਾ ਤੇ ਐਵੇਂ ਹੀ ਕੱਸਿਆ ਜਾਣਾ ਇਹਨੇ। ਤੇ ਦੂਸਰੇ ਪਾਸੇ ਪਿਛਲਾ ਚੱਕਾ, ਉਹਨੂੰ ਵੀ ਜਦੋਂ ਮਰਜ਼ੀ ਜਿਵੇਂ ਮਰਜ਼ੀ ਖੋਲ੍ਹ ਕੇ ਤੁਸੀਂ ਇਹ ਵੀ ਬਹੁਤ ਸੌਖਾ ਖੁੱਲ੍ਹ ਜਾਂਦਾ। ਹੁਣ ਮਾੜਾ ਜਿਹਾ ਟਾਈਟ ਕੀਤਾ ਹੋਇਆ ਮੇਰਾ, ਇਹਨੂੰ ਜਦੋਂ ਮਰਜ਼ੀ ਖੋਲ੍ਹ ਸਕਦੇ ਹੋ ਤੁਸੀਂ ਤੇ ਇਹਨੂੰ ਇਕੱਠਾ ਕਰਕੇ ਬੈਗ ਦੇ ਵਿੱਚ ਪਾ ਕੇ ਤੁਸੀਂ ਜਿੱਥੇ ਮਰਜ਼ੀ ਟਰੈਵਲ ਕਰ ਸਕਦੇ ਹੋ। ਸਾਇਕਲ ਦੇ ਨਾਲ ਨਾਲ ਆਪਾਂ ਨੇ ਨਾ ਡਿਕੈਥਲੋਨ ਵਾਲਿਆਂ ਤੋਂ ਥੋੜ੍ਹਾ ਜਿਹਾ ਸਮਾਨ ਮੰਗਾਇਆ ਸੀ ਸਾਇਕਲ ਦੇ ਬਾਰੇ। ਜਦੋਂ ਆਪਾਂ ਨੇ ਕਿਤੇ ਘੁੰਮਣ ਜਾਣਾ ਹੋਵੇ ਤਾਂ ਤੁਸੀਂ ਇੱਥੇ ਟੰਗਣ ਲਈ ਬੈਗ ਹੁੰਦੇ ਆ, ਤਾਂ ਉਹਨਾਂ ਬੈਗਾਂ ਦੇ ਵਿੱਚ ਕੱਪੜੇ ਕੁੱਪੜੇ ਪਾਉਣੇ ਹੁੰਦੇ ਆ ਜਾਂ ਪਾਣੀ ਵਾਲੀ ਬੋਤਲ ਹੋ ਗਈ ਜਾਂ ਇੱਕ ਜੈਕਟ ਹੁੰਦੀ ਆ। ਜਦੋਂ ਤੁਸੀਂ ਰੋਡ ਦੇ ਉੱਤੇ ਜਾਂਦੇ ਹੋ ਨਾ, ਤਾਂ ਉਹ ਜਿਹੜੀ ਜੈਕਟ ਆ ਉਹਦਾ ਕੰਮ ਇਹ ਹੁੰਦਾ ਬਈ ਸਾਹਮਣੇ ਤੁਰੀ ਆਉਂਦੀ ਚੀਜ਼ ਦੇ ਵਿੱਚ, ਚੀਜ਼ ਤੋਂ ਤੁਹਾਡੀ ਜੈਕਟ ਪਾਈ ਦਿਸ ਜਾਂਦੀ ਆ ਸਾਹਮਣੇ ਵਾਲੇ ਬੰਦੇ ਨੂੰ, ਚਾਹੇ ਗੱਡੀ ਦੇ ਵਿੱਚ ਆਉਂਦਾ ਹੋਵੇ ਜਾਂ ਕੋਈ ਵੀ, ਵੀ ਐਕਸੀਡੈਂਟ ਹੋਣ ਦਾ ਬਚਾਅ ਹੋ ਜਾਂਦਾ। ਇਹ ਜਿਹੜੇ ਬੈਗ ਆ ਤੁਸੀਂ ਦੇਖ ਸਕਦੇ ਹੋ, ਆਪਾਂ ਨੇ 4 ਪੀਸ ਮੰਗਾਏ ਸੀ, ਇੱਕ ਆਪਣਾ ਦੋਸਤ ਆ, ਦੋ ਉਹਨੂੰ ਚਾਹੀਦੇ ਸੀਗੇ। ਤੇ ਆਪਾਂ ਹੁਣ ਇਹ ਸੈੱਟ ਕਰਕੇ ਦੇਖਾਂਗੇ ਆਪਣੇ ਸਾਇਕਲ ਦੇ ਉੱਤੇ ਵੀ ਇਹ ਕਿਵੇਂ ਆਉਣਗੇ। ਦੋ ਪੀਸ ਆ, ਦੋ ਮੈਨੂੰ ਪਾਸੇ ਰੱਖ ਲੈਣ ਦਿਓ। ਇੱਕ ਮਿੰਟ। ਇਹਨਾਂ ਦੇ ਨਾ ਪਿਛਲੇ ਬੰਨੇ ਆ ਹੈਂਗਰ ਬਣੇ ਹੁੰਦੇ ਆ। ਇਹ ਜਿਹੜੇ ਹੈਂਗਰ ਆ ਇਹ ਇੱਦਾਂ ਕਰਕੇ ਆਪਣੇ ਇਹਦੇ ਤੇ ਲੱਗ ਜਾਂਦੇ ਆ। ਬਹੁਤ ਸੌਖਾ ਹੁੰਦਾ ਕੰਮ ਇਹ। ਤੇ ਇਹ ਜਿਹੜੇ ਦੋ ਪੀਸ ਆ, ਇਹ ਅਸਲ ਦੇ ਵਿੱਚ ਨਾ ਇੱਥੇ ਕੈਰੀਅਰ ਲੱਗਦਾ ਹੁੰਦਾ ਅਗਲੇ ਬੰਨੇ, ਤਾਂ ਇਹ ਦੋ ਪੀਸ ਇੱਥੇ ਟੰਗੇ ਜਾਂਦੇ ਹੁੰਦੇ। ਆਪਣੇ ਕੋਲੇ ਉਹ ਕੈਰੀਅਰ ਨਹੀਂ ਹੈਗਾ ਤੇ ਨਾਲੇ ਆਪਾਂ ਨੇ ਹਾਲੇ ਇੰਨੀ ਦੂਰ ਘੁੰਮਣ ਵੀ ਨਹੀਂ ਜਾਣਾ। ਬਾਕੀ ਆਪਣੇ ਕੋਲੇ ਆਹ ਬੋਤਲ ਆ ਇੱਕ ਪਾਣੀ ਵਾਲੀ, ਇਹ ਵੀ ਡਿਕੈਥਲੋਨ ਵਾਲਿਆਂ ਤੋਂ ਮਿਲਦੀ, B21 company ਦੀ ਆ। ਇਹ ਤੁਸੀਂ ਇੱਥੇ ਲਾ ਸਕਦੇ ਹੋ। ਆਹ ਬੈਗ ਆ ਇੱਕ, ਇਹ ਅਗਲੇ ਬੰਨੇ ਹੈਂਡਲ ਦੇ ਉੱਤੇ ਲੱਗਦਾ ਬਈ ਤੁਸੀਂ ਇਹਦੇ 'ਚ ਇੱਥੇ ਤਾਂ ਆਪਾਂ ਆਪਦਾ ਮੋਬਾਇਲ ਫੋਨ ਪਾ ਸਕਦੇ ਹਾਂ। ਆਹ ਜਿਹੜੀ ਜਗ੍ਹਾ ਹੋ ਗਈ, ਇਹਦੇ ਵਿੱਚ ਜਿਵੇਂ ਐਨਕਾਂ ਹੋ ਗਈਆਂ, ਤੁਸੀਂ ਮੰਨ ਕੇ ਚੱਲੋ ਵੀ ਇਹਦੇ 'ਚ ਐਨਕਾਂ ਪਾ ਸਕਦੇ ਹੋ, ਫੋਨ ਦਾ ਚਾਰਜਰ ਪਾ ਸਕਦੇ ਹੋ, ਜੇ ਤੁਹਾਡੇ ਕੋਲੇ ਦੂਸਰੀ ਹੈਗੀ ਆ, ਕੀ ਉਹਦਾ ਨਾਂ, ਫੋਨ ਚਾਰਜ ਕਰਨ ਵਾਲੀ ਪਾਵਰ ਬੈਂਕ ਹੋਵੇ ਤਾਂ ਤੁਸੀਂ ਪਾਵਰ ਬੈਂਕ ਰੱਖ ਸਕਦੇ ਹੋ ਇਹਦੇ ਵਿੱਚ, ਜਾਂ ਹੋਰ ਆਪਦਾ ਨਿੱਕਾ ਮੋਟਾ ਸਮਾਨ ਰੱਖ ਸਕਦੇ ਹੋ।
ਇੱਕ ਆਪਾਂ ਨੇ ਆਹ ਲੌਕ ਮੰਗਾਇਆ ਸੀਗਾ, ਇਹ ਲੌਕ ਡਿਕੈਥਲੋਨ ਵਾਲਿਆਂ ਦਾ ਹੀ ਆ ਤੇ ਹੈਵੀ ਲੌਕ ਆ। ਤੁਸੀਂ ਇਹ 'ਤੇ ਜਿਵੇਂ ਮਰਜ਼ੀ ਇੱਟ ਮਾਰੀ ਜਾਓ, ਹਥੌੜੀ ਮਾਰੀ ਜਾਓ, ਛੇਤੀ ਕੀਤਿਆਂ ਇਹ ਸਿਰਫ ਤੇ ਸਿਰਫ ਗ੍ਰਾਈਂਡਰ ਨਾਲ ਵੱਢ ਹੋਊਗਾ। ਤੇ ਨੰਬਰ 2 ਤੇ ਆਹ ਇੱਕ ਜੈਕਟ ਆ ਜਿਹੜੀ, ਜਿਹਦੀ ਮੈਂ ਤੁਹਾਡੇ ਕੋਲੇ ਗੱਲ ਕਰਦਾ ਸੀਗਾ। ਤੇ ਜਦੋਂ ਵੀ ਤੁਸੀਂ ਰੋਡ ਦੇ ਉੱਤੇ ਸਾਈਕਲ ਚਲਾਉਣਾ ਹੋਵੇ ਤਾਂ ਇਹ ਪਾਉਣੀ ਜ਼ਰੂਰੀ ਆ। ਇਹ ਪਾਉਣ ਦੇ ਨਾਲ ਸਾਹਮਣੇ ਵਾਲੇ ਬੰਦੇ ਨੂੰ ਤੁਸੀਂ ਜਾਂਦੇ ਹੋਏ ਦਿਸ ਸਕਦੇ ਹੋ। ਉਵੇਂ ਵੀ ਸੋਹਣੀ ਚੀਜ਼ ਆ, ਪਾਈ ਫੱਬਦੀ ਆ ਬੰਦੇ ਦੇ, ਪਰ ਮੇਰੇ ਸਾਈਜ਼ ਵੱਡਾ ਲੱਗਦਾ ਪਿਆ ਮੈਨੂੰ। ਤੇ ਇੱਕ ਆਹ ਟੱਲੀ ਆ। ਇਹ ਟੱਲੀ ਇੱਥੇ ਕੱਸ ਹੋਊਗੀ ਤੇ ਮੇਰੇ ਕੋਲ ਪੇਚਕਸ ਨਹੀਂ ਹੈਗਾ, ਬਾਅਦ 'ਚ ਕੱਸਾਂਗੇ ਆਪਾਂ ਇਹਨੂੰ। ਤੇ ਤੁਹਾਨੂੰ ਆਪਣਾ ਸਾਈਕਲ ਕਿਵੇਂ ਲੱਗਾ ਜਾਂ ਵੀਡੀਓ ਕਿਵੇਂ ਲੱਗੀ, ਤਾਂ ਉਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ। ਤੇ ਨੰਬਰ 2 ਤੇ ਆਪਣਾ ਜਿਹੜਾ ਪੇਂਡੂ ਫਿਲਾਸਫਰ YouTube channel ਆ, ਇਹਦੇ ਤੇ ਤੁਹਾਨੂੰ ਆਪਾਂ ਜਿੱਥੇ ਵੀ ਘੁੰਮਿਆ ਕਰਾਂਗੇ, ਵਲੌਗ ਆਇਆ ਕਰਨਗੇ। ਤਾਂ ਤੁਸੀਂ ਜਿਹੜੇ ਮਿੱਤਰ ਬੇਲੀ ਨਵੇਂ ਆਏ ਹੋ, ਇਸ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਬਹੁਤ ਬਹੁਤ।